ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਕੁੰਭ ਰਾਸ਼ੀਫਲ ਫਰਵਰੀ ਸ਼ਨੀਵਾਰ ਦੇ ਦਿਨ ਰਾਸ਼ੀਫਲ ਦੇ ਬਾਰੇ। ਇਹ ਦਿਨ ਕੁੰਭ ਰਾਸ਼ੀ ਵਾਲਿਆਂ ਦੇ ਲਈ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਨਾਂ ਦੇ ਲਈ ਫਾਇਦੇਮੰਦ ਹੋਣਗੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਇਹਨਾਂ ਨੂੰ ਸਾਵਧਾਨ ਰਹਿਣਾ ਹੋਵੇਗਾ, ਲਵ ਲਾਈਫ ਕਿਵੇਂ ਦੀ ਰਹੇਗੀ, ਕੈਰੀਅਰ ਕਿਵੇਂ ਦਾ ਰਹੇਗਾ, ਬਿਜ਼ਨਸ ਕਿਵੇਂ ਦਾ ਰਹੇਗਾ, ਵਪਾਰ ਕਿਵੇਂ ਦਾ ਹੈ ਅਤੇ ਇਹਨਾਂ ਦੀ ਸਿਹਤ ਦੀ ਮਹੱਤਵਪੂਰਨ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ ਅਤੇ ਉਪਾਅ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੇ ਦਿਨ ਹੋਰ ਕੀ ਚੰਗਾ ਤੇ ਬਿਹਤਰ ਹੋਣ ਵਾਲਾ ਹੈ ਦੋਸਤੋ, ਇਹ ਸੁਣਨ ਦੇ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਕੁੰਭ ਰਾਸ਼ੀ ਵਾਲਿਓ, ਕਿਸ ਤਰ੍ਹਾਂ ਦਾ ਰਹੇਗਾ ਸ਼ਨੀਵਾਰ ਦਾ ਦਿਨ? ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਅੱਜ ਪੋਜ਼ਿਟਿਵ ਇਹ ਦਿਨ ਰਹਿਣ ਵਾਲਾ ਹੈ। ਦੋਸਤੋ, ਅੱਜ ਕੋਈ ਮਹੱਤਵਪੂਰਨ ਲਾਭਦਾਇਕ ਸੂਚਨਾ ਤੁਹਾਨੂੰ ਪ੍ਰਾਪਤ ਹੋਣ ਵਾਲੀ ਹੈ। ਇਹ ਵੀ ਦੱਸ ਦਈਏ ਕਿ ਤੁਹਾਨੂੰ ਆਪਣੇ ਸਬੰਧਾਂ ਦੇ ਵਿੱਚ ਅਧਿਕ ਮਜ਼ਬੂਤੀ ਮਿਲੇਗੀ। ਤੁਹਾਡੇ ਸਬੰਧ ਜਿਹੜੇ ਰਿਸ਼ਤੇਦਾਰਾਂ ਦੇ ਨਾਲ ਸੰਬੰਧਿਤ, ਆਰਥਿਕ ਸੰਬੰਧਿਤ ਕੋਈ ਉਪਲਬਧੀਆਂ ਤੁਸੀਂ ਪ੍ਰਾਪਤ ਕਰੋਗੇ। ਆਪਣੇ ਭਵਿੱਖ ਨੂੰ ਲੈ ਕੇ ਤੁਹਾਡੇ ਲਈ ਇਹ ਸਮਾਂ ਕਾਫੀ ਲਾਭਦਾਇਕ ਅੱਜ ਸਾਬਤ ਹੋਵੇਗਾ। ਦੋਸਤੋ, ਨਾਲ ਹੀ ਇਹ ਵੀ ਦੱਸ ਦਈਏ ਕਿ ਤੁਹਾਡੀਆਂ ਜੋ ਲੰਮੇ ਸਮੇਂ ਤੋਂ ਚੱਲ ਰਹੀਆਂ ਮੁਸ਼ਕਲਾਂ ਸਨ, ਉਹ ਅੱਜ ਉਹਨਾਂ ਦਾ ਹੱਲ ਹੋ ਜਾਵੇਗਾ। ਧਨ ਦੇ ਨਿਵੇਸ਼ ਸੰਬੰਧੀ ਅੱਜ ਤੁਹਾਡਾ ਵਿਸ਼ੇਸ਼ ਤੌਰ ਤੇ ਧਿਆਨ ਦੇਵੋਗੇ, ਲਾਭਦਾਇਕ ਸਮਾਂ ਹੈ। ਇਸ ਲਾਭਦਾਇਕ ਸਮੇਂ ਦਾ ਤੁਸੀਂ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਧਾਰਮਿਕ ਕੰਮਾਂ ਅਤੇ ਸਮਾਜਿਕ ਸੇਵਾ ਸੰਬੰਧੀ ਕੰਮਾਂ ਦੇ ਵਿੱਚ ਅੱਜ ਤੁਹਾਡੀ ਰੁਚੀ ਵਧੇਗੀ। ਨਾਲ ਹੀ ਸਮਾਜ ਦੇ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ, ਰੁਤਬਾ ਵਧੇਗਾ। ਤੁਹਾਡੇ ਬੱਚਿਆਂ ਦੀ ਉਪਲਬਧੀ ਦੇ ਨਾਲ ਘਰ ਦੇ ਵਿੱਚ ਸਕੂਨ ਭਰਿਆ ਮਾਹੌਲ ਰਹੇਗਾ। ਅਗਰ ਘਰ ਦੇ ਵਿੱਚ ਸੁਧਾਰ ਜਾਂ ਕੋਈ ਵੀ ਫੈਸਲਾ ਲੈਣ ਸੰਬੰਧੀ ਕੋਈ ਯੋਜਨਾ ਬਣ ਰਹੀ ਹੈ ਤਾਂ ਉਹ ਫੈਸਲਾ ਨਿਸ਼ਚਿਤ ਤੌਰ ਤੇ ਸਹੀ ਫੈਸਲਾ ਹੋਵੇਗਾ। ਦੋਸਤੋ, ਕਿਸੇ ਮਿੱਤਰ ਦੀ ਮੁਸੀਬਤ ਦੇ ਸਮੇਂ ਦੇ ਵਿੱਚ ਅੱਜ ਤੁਹਾਨੂੰ ਸਹਿਯੋਗ ਮਿਲੇਗਾ, ਜਿਸ ਦੇ ਨਾਲ ਤੁਹਾਨੂੰ ਆਤਮਿਕ ਖੁਸ਼ੀ ਪ੍ਰਾਪਤ ਹੋਵੇਗੀ। ਨਾਲ ਹੀ ਤੁਹਾਡਾ ਆਪਣੇ ਅਸੂਲਾਂ ਅਤੇ ਸਿਧਾਂਤਾਂ ਦੇ ਵਿੱਚ ਰਹਿਣਾ ਸਮਾਜ ਦੇ ਵਿੱਚ ਤੁਹਾਨੂੰ ਮਾਣ ਸਨਮਾਨ ਦਿਵਾਵੇਗਾ। ਬਜ਼ੁਰਗਾਂ ਦਾ ਆਸ਼ੀਰਵਾਦ ਅਤੇ ਇਸ ਦੇ ਨਾਲ ਤੁਹਾਡੀ ਤਾਰੀਫ ਵੀ ਸਮਾਜ ਦੇ ਵਿੱਚ ਕੀਤੀ ਜਾਵੇਗੀ। ਅੱਜ ਤੁਹਾਡਾ ਰੁਝਾਨ ਧਾਰਮਿਕ ਕੰਮਾਂ ਦੇ ਵਿੱਚ ਜ਼ਿਆਦਾ ਵਧੇਗਾ। ਜ਼ਰੂਰਤਮੰਦਾਂ ਦੀ ਸਹਾਇਤਾ ਦੇ ਵਿੱਚ ਤੁਹਾਡੀ ਰੁਚੀ ਵਧੇਗੀ। ਅੱਜ ਤੁਹਾਡਾ ਸਮਾਂ ਚੁਣੌਤੀਆਂ ਨੂੰ ਲੈ ਕੇ ਗੁਜ਼ਰੇਗਾ। ਤੁਹਾਡੇ ਲਈ ਉਪਲਬਧੀਆਂ ਦਾ ਮਾਰਗ ਅੱਜ ਜ਼ਿਆਦਾ ਹੋਵੇਗਾ, ਜਿਸ ਦੇ ਨਾਲ ਤੁਹਾਨੂੰ ਕਾਫੀ ਖੁਸ਼ੀ ਦਾ ਵੀ ਅਨੁਭਵ ਹੋਵੇਗਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਦੇ ਲਈ ਕੋਈ ਵੀ ਨੈਗੇਟਿਵ ਸੋਚ ਤੁਸੀਂ ਨਹੀਂ ਸੋਚਣਾ। ਤੁਸੀਂ ਆਪਣੇ ਸੁਭਾਅ ਤੇ ਨਿਰੰਤਰ ਰੱਖੋ, ਕਿਉਂਕਿ ਕਦੀ-ਕਦੀ ਤੁਹਾਡੇ ਸੁਭਾਅ ਦੇ ਵਿੱਚ ਚਿੜਚਿੜਾਪਨ ਅਕਸਰ ਹੀ ਦੇਖਿਆ ਜਾਂਦਾ ਹੈ। ਤੁਹਾਨੂੰ ਗੁੱਸਾ ਜਲਦੀ ਆ ਜਾਂਦਾ ਹੈ ਅਤੇ ਜੇਕਰ ਕਿਸੇ ਦੇ ਨਾਲ ਧਨ ਸੰਬੰਧੀ ਲੈਣ ਦੇਣ ਹੈ ਤਾਂ ਅੱਜ ਤੁਸੀਂ ਉਸ ਲੈਣ ਦੇਣ ਦੇ ਵਿੱਚ ਥੋੜ੍ਹਾ ਗੁੱਸੇ ਵੀ ਹੋ ਸਕਦੇ ਹੋ। ਇਸ ਲਈ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਹੈ। ਤੁਹਾਡਾ ਗੁੱਸਾ ਹੀ ਤੁਹਾਡੇ ਬਣਦੇ ਹੋਏ ਕੰਮਾਂ ਨੂੰ ਅਚਾਨਕ ਤੋਂ ਵਿਗਾੜ ਸਕਦਾ ਹੈ। ਇਸ ਲਈ ਆਪਣੇ ਗੁੱਸੇ ਤੇ ਕੰਟਰੋਲ ਕਰੋ, ਆਪਣੀ ਬੋਲਬਾਣੀ ਨੂੰ ਸੁਧਾਰੋ। ਜੇਕਰ ਤੁਸੀਂ ਕੋਈ ਵੀ ਕੰਮ ਜਾਂ ਕਿਸੇ ਵੀ ਕੰਮ ਦੀ ਯੋਜਨਾ ਬਣਾਉਣ ਲਈ, ਕੰਮ ਕਰਨ ਦੇ ਲਈ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲਓ। ਜੇਕਰ ਬੱਚਿਆਂ ਦੀ ਕਿਸੇ ਸਮੱਸਿਆ ਨੂੰ ਲੈ ਕੇ ਅੱਜ ਤੁਸੀਂ ਤਣਾਅ ਦੇ ਵਿੱਚ ਰਹੋਗੇ ਤਾਂ ਓਨਾ ਹੀ ਮਾਰਗਦਰਸ਼ਨ ਦੇਣ ਦੀ ਤੁਹਾਨੂੰ ਜ਼ਰੂਰਤ ਹੈ। ਮਕਾਨ, ਗੱਡੀ ਸੰਬੰਧੀ ਤੁਹਾਨੂੰ ਕੋਈ ਪ੍ਰੋਬਲਮ ਆ ਸਕਦੀ ਹੈ। ਦੋਸਤੋ, ਆਪਣੇ ਖਰਚਿਆਂ ਦੇ ਤੁਸੀਂ ਧਿਆਨ ਦਿਓ। ਅੱਜ ਤੁਹਾਡਾ ਥੋੜ੍ਹਾ ਖਰਚਾ ਵੀ ਹੋ ਸਕਦਾ ਹੈ, ਬਜਟ ਵਿਗੜ ਸਕਦਾ ਹੈ। ਕਿਸੇ ਵੀ ਨਜ਼ਦੀਕੀ ਰਿਸ਼ਤੇਦਾਰ ਦੇ ਨਾਲ ਤੁਹਾਡੀ ਜਿੱਦ ਬਹਿਸਬਾਜ਼ੀ ਹੋ ਸਕਦੀ ਹੈ। ਇਸ ਲਈ ਰਿਸ਼ਤਿਆਂ ਦੀ ਮਰਿਆਦਾ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਦੋਸਤੋ, ਸੰਤਾਨ ਦੀ ਕਿਸੇ ਗਲਤ ਸੰਗਤ ਦੀ ਵਜ੍ਹਾ ਦੇ ਨਾਲ ਤੁਸੀਂ ਚਿੰਤਾ ਦੇ ਵਿੱਚ ਵੀ ਰਹਿ ਸਕਦੇ ਹੋ, ਪਰੰਤੂ ਤੁਹਾਡੀ ਸਮਝਦਾਰੀ ਅਤੇ ਸੂਝ-ਬੂਝ ਦੇ ਨਾਲ ਇਸ ਸਮੱਸਿਆ ਦਾ ਹੱਲ ਵੀ ਨਿਕਲ ਆਵੇਗਾ। ਕੁਝ ਵਿਰੋਧੀ ਦੋਸਤ ਅੱਜ ਤੁਹਾਡੇ ਜੀਵਨ ਦੇ ਵਿੱਚ ਮੁਸ਼ਕਲਾਂ ਪੈਦਾ ਕਰ ਸਕਦੇ ਹਨ, ਪਰੰਤੂ ਤੁਸੀਂ ਆਤਮ ਵਿਸ਼ਵਾਸ ਬਣਾਈ ਰੱਖਣਾ ਹੈ, ਤੁਹਾਨੂੰ ਜਿੱਤ ਹਾਸਲ ਹੋਵੇਗੀ। ਦੋਸਤੋ, ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਯੋਜਨਾਵਾਂ ਵਿੱਚ ਅੱਜ ਸਫਲਤਾ ਪ੍ਰਾਪਤ ਕਰਨ ਵਿੱਚ ਕੁਝ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ, ਜਿਸ ਦੇ ਨਾਲ ਤੁਹਾਡਾ ਮਾਨਸਿਕ ਤਣਾਅ ਜ਼ਿਆਦਾ ਵੱਧ ਸਕਦਾ ਹੈ। ਥੋੜ੍ਹਾ ਸਾਵਧਾਨ ਰਹੋ। ਦੋਸਤੋ, ਅੱਜ ਦੀ ਲਵ ਲਾਈਫ ਤੁਹਾਡੀ ਕਿਵੇਂ ਦੀ ਰਹਿਣ ਵਾਲੀ ਹੈ, ਵਿਆਹਿਕ ਜੀਵਨ ਕਿਵੇਂ ਦਾ ਰਹੇਗਾ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪ੍ਰੇਮ ਸੰਬੰਧ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਤੁਹਾਡੇ ਥੋੜ੍ਹੀ ਜਿਹੀ ਖਟਾਸ ਹੋਣ ਵਾਲੀ ਹੈ, ਸੰਭਾਵਨਾ ਬਣੀ ਹੋਈ ਹੈ। ਆਪਣੇ ਵਿਹਾਰ ਨੂੰ, ਆਪਣੇ ਆਪ ਨੂੰ ਤੁਸੀਂ ਜ਼ਿਆਦਾ ਕੰਮਾਂ ਦੇ ਵਿੱਚ ਵਿਅਸਤ ਰੱਖੋਗੇ। ਦੋਸਤੋ, ਤੁਸੀਂ ਜ਼ਿਆਦਾ ਬਿਜ਼ੀ ਹੋਣ ਦੇ ਕਾਰਨ ਘਰ ਪਰਿਵਾਰ ਦੀ ਦੇਖਭਾਲ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਦੇ ਪਾਓਗੇ, ਪਰੰਤੂ ਜੀਵਨ ਸਾਥੀ ਤੁਹਾਡੀ ਪਰੇਸ਼ਾਨੀਆਂ ਨੂੰ ਸਮਝਣਗੇ ਅਤੇ ਤੁਹਾਡਾ ਪੂਰਾ ਸਹਿਯੋਗ ਕਰਨਗੇ। ਦੋਸਤੋ, ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਆਪਸ ਦੇ ਵਿੱਚ ਨੋਕ-ਝੋਕ ਵੀ ਹੋ ਸਕਦੀ ਹੈ। ਤੁਸੀਂ ਸ਼ਾਂਤੀਪੂਰਨ ਹਰ ਇੱਕ ਗੱਲ ਦਾ ਹੱਲ ਕੱਢਣਾ ਹੋਵੇਗਾ। ਤੁਹਾਡੇ ਪ੍ਰੇਮ ਸੰਬੰਧ ਕਾਫੀ ਮਜ਼ਬੂਤ ਹੋਣਗੇ ਅਤੇ ਪ੍ਰੇਮ ਜੀਵਨ ਦੇ ਵਿੱਚ ਕਾਫੀ ਗਹਿਰਾਈ ਆਏਗੀ ਅਤੇ ਆਪਣਾ ਵਿਆਹਿਕ ਜੀਵਨ ਕਾਫੀ ਖੁਸ਼ੀਨੁਮਾ ਬਣਾ ਕੇ ਰੱਖਣਾ ਹੈ। ਦੋਸਤੋ, ਤੁਹਾਡੇ ਕੈਰੀਅਰ ਦੀ ਗੱਲ ਕਰੀਏ ਤਾਂ ਅੱਜ ਤੁਹਾਡਾ ਕੈਰੀਅਰ ਦੇ ਵਿੱਚ ਤੁਸੀਂ ਕਿਸੇ ਵੀ ਵਿਅਕਤੀ ਦੀ ਸਲਾਹ ਜਾਂ ਮਸ਼ਵਰਾ ਨਹੀਂ ਲੈਣਾ ਹੈ। ਤੁਸੀਂ ਆਪਣਾ ਡਿਸੀਜਨ ਜਿਹੜਾ ਹੈ ਉਹ ਗਲਤ ਵੀ ਲੈ ਸਕਦੇ ਹੋ। ਇਸ ਲਈ ਤੁਸੀਂ ਆਪਣਾ ਜੋ ਵੀ ਫੈਸਲਾ ਕਰਨਾ ਹੈ, ਸੋਚ ਸਮਝ ਕੇ ਕਰਨਾ ਹੈ। ਨੌਕਰੀ ਸੰਬੰਧੀ ਵਿਭਾਗੀ ਪ੍ਰੀਖਿਆ ਦੇ ਵਿੱਚ ਪਰਿਣਾਮ ਜਿਹੜੇ ਹਨ, ਉਹ ਤੁਹਾਨੂੰ ਚੰਗੇ ਮਿਲਣਗੇ। ਦੋਸਤੋ, ਅੱਜ ਤੁਸੀਂ ਕੋਈ ਨਜ਼ਦੀਕੀ ਯਾਤਰਾ ਵੀ ਕਰ ਸਕਦੇ ਹੋ। ਅਗਰ ਕਿਸੇ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰ ਰਹੇ ਹੋ ਤਾਂ ਉਹ ਤੁਹਾਡੇ ਲਈ ਚੰਗੇ ਪਰਿਣਾਮ ਲੈ ਕੇ ਆਵੇਗੀ। ਤੁਸੀਂ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਅੱਜ ਦੇ ਦਿਨ ਕਰ ਸਕਦੇ ਹੋ। ਤੁਸੀਂ ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ, ਤੁਹਾਨੂੰ ਸਫਲਤਾ ਜ਼ਰੂਰ ਪ੍ਰਾਪਤ ਹੋਵੇਗੀ। ਦੋਸਤੋ, ਹੁਣ ਗੱਲ ਕਰੀਏ ਤੁਹਾਡੀ ਸਿਹਤ ਦੀ, ਤਾਂ ਅੱਜ ਤੁਹਾਡਾ ਗਲਾ ਖਰਾਬ ਅਤੇ ਖਾਂਸੀ ਜ਼ੁਕਾਮ ਵਰਗੀਆਂ ਸਮੱਸਿਆਵਾਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਇਸ ਲਈ ਤੁਸੀਂ ਘੱਟ ਤੋਂ ਘੱਟ ਬਾਹਰ ਦਾ ਖਾਣਾ ਖਾਣ ਦੇ ਵਿੱਚ ਪਰਹੇਜ਼ ਰੱਖੋ। ਬਾਹਰ ਦਾ ਖਾਣਾ ਬਿਲਕੁਲ ਵੀ ਨਾ ਖਾਓ, ਇਹ ਤੁਹਾਡੇ ਲਈ ਚੰਗਾ ਹੋਵੇਗਾ। ਰੋਜ਼ਾਨਾ ਯੋਗਾ ਕਰੋ, ਸੈਰ ਕਰੋ, ਕਸਰਤ ਕਰੋ, ਇਹ ਤੁਹਾਡੇ ਲਈ ਚੰਗੀ ਰਹੇਗੀ।